ਉਹ ਭਾਜੀ, ਆਹ ਕਿਹੜਾ ਪੀਜ਼ਾ ਲਾ ਲਿਆਂਦਾ, ਚਮਕੀ ਜਾਂਦਾ, ਕੀ ਲਾਤਾ ਉੱਪਰ?
ਇਹ ਭਾਜੀ ਗੋਲਡ ਪੀਜ਼ਾ, ਸੋਨੇ ਦਾ ਪੀਜ਼ਾ, ਸੋਨੇ ਦੀ ਰਿੰਗ।
ਸੋਨੇ ਦਾ ਪੀਜ਼ਾ, ਲੱਖ ਰੁਪਏ ਦਾ ਪੀਜ਼ਾ ਤੁਸੀਂ ਖਿਲਾਉਣ ਲੱਗੇ, ਕੀ ਕੀ ਸੋਚ ਕੇ ਲਾਤਾ ਗੋਲਡ ਉੱਪਰ?
ਨਹੀਂ ਨਹੀਂ, ਲੱਖ ਦਾ ਨਹੀਂ ਹੈਗਾ, ਸਸਤਾ ਹੀ ਆ, ਇੰਨਾ ਮਹਿੰਗਾ ਨਹੀਂ ਆ। ਪਰ ਇਹ ਮਤਲਬ ਕਿ ਖਾਣ ਵਾਲੀ ਆਈਟਮ ਆ, ਗੋਲਡ ਵਾਲੀ, ਔਰ ਬਹੁਤ ਵਧੀਆ ਕੰਬੀਨੇਸ਼ਨ ਆ।
ਹਾਂਜੀ। ਅੱਛਾ ਜੀ।
ਆਟੇ ਦੇ ਬੇਸ 'ਚ ਗੋਲਡ ਦਾ ਕੰਬੀਨੇਸ਼ਨ ਬੜਾ ਜ਼ਬਰਦਸਤ ਆ। ਬਾਕੀ ਜਿਹੜਾ ਖਾਊ ਆਪੇ ਦੱਸੂਗਾ ਉਹ।
ਉਹ ਯਾਰ, ਆਹ ਕੀ ਗੋਲਡ ਦਾ ਪੀਜ਼ਾ ਬਣਾ ਛੱਡਿਆ ਯਾਰ, ਕਮਲੇ ਹੋ ਗਏ ਲੱਗਦਾ। ਲੋਕੀ ਗੋਲਡ ਗਲਾਂ 'ਚ ਪਾਉਂਦੇ, ਕੰਨਾਂ 'ਚ ਪਾਉਂਦੇ ਆ, ਇਹ ਨਾ ਖਿਲਾਉਣ ਲੱਗੇ ਗੋਲਡ।
ਇਹ ਖਿਲਾਉਣ ਲੱਗੇ।
ਯਾਰ, ਕੀ ਕਰੀ ਕੀ ਜਾਂਦੇ ਤੁਸੀਂ?
ਉਹ ਤੁਸੀਂ ਸੁਣਿਆ ਨਹੀਂ, ਪੁਰਾਣੇ ਟਾਈਮ ਤੇ ਮਹਾਰਾਜੇ ਰਾਜਿਆਂ ਦੀ ਜਿਹੜੀ ਖੁਰਾਕ ਹੁੰਦੀ ਸੀ, ਸੋਨਾ ਖਾਂਦੇ ਸੀ, ਭਸਮ ਖਾਂਦੇ ਸੀ ਸੋਨੇ ਦੇ ਭਾਂਡਿਆਂ 'ਚ।
ਹਾਂ। ਅੱਛਾ, ਤੁਸੀਂ ਹੁਣ ਅੱਛਾ, ਫੀਲਿੰਗ ਸੋਹਣੀ ਕਰ ਦੋਗੇ ਸਾਨੂੰ ਹੁਣ, ਪੱਕੀ ਗੱਲ ਹੈ ਨਾ?
ਉਹ ਕਹਿੰਦੇ ਸੋਹਣੇ ਬਹੁਤ ਹੁੰਦੇ ਸੀ। ਮੈਂ ਕਿਹਾ ਆਪਾਂ ਵੀ ਥੋੜੀ ਕਰਦੇ ਆ, ਐਕਸਪੈਰੀਮੈਂਟ ਕਰਦੇ ਮੈਂ ਕਿਹਾ।
ਆਹ ਦੇਖ ਲਓ, ਲੱਖ ਰੁਪਏ ਦਾ ਸੋਨਾ ਹੀ ਖਿਲਾਉਣ ਲੱਗੇ ਯਾਰ ਸਾਨੂੰ। ਦੇਖ ਲਓ ਇਹਨਾਂ ਦਾ ਹਾਲ ਆ, ਦੇਖੋ ਚਮਕੀ ਜਾਂਦਾ ਪੀਜ਼ਾ ਯਾਰ, ਪਹਿਲੀ ਵਾਰ ਦੇਖਿਆ ਤਾਂ। ਆਹ ਦੇਖ ਲਓ।
ਮੈਂ ਤੁਹਾਨੂੰ ਕਿਹਾ ਤਾਂ ਤੁਸੀਂ ਸੈਲਡ ਮਾਸਟਰ ਆਏ ਆ, ਨਵਾਂ ਹੀ ਦਿਖਾਵਾਂਗੇ ਤੁਹਾਨੂੰ ਕੁਝ ਨਵਾਂ।
ਜੱਸਾ ਭਾਜੀ ਵੀ ਗੋਲਡ ਵਾਲਾ ਪੀਜ਼ਾ ਖਾਈ ਜਾਂਦਾ। ਇਹ ਐਵੇਂ ਨਹੀਂ ਰਾਜ ਸੈਲਡ ਮਾਸਟਰ ਦੇ ਜਿਹੜੇ ਨਾ ਆ ਸ਼ੈਫ ਸਾਹਿਬ ਆ ਤੇ ਆ ਜਿਹੜੇ ਓਨਰ ਆ, ਇਹ ਰਾਜ ਆ, ਇਹ ਖਾਂਦੇ ਆ ਜਿਹੜਾ ਗੋਲਡ ਦੇ ਪੀਜ਼ੇ ਖਾਂਦੇ ਆ ਬਣਾ ਬਣਾ ਕੇ। ਚੱਕੋ ਬਾਈ ਚੱਕੋ, ਆਪ ਹੀ ਤੁਸੀਂ ਸ਼ੈਫ ਸਾਹਿਬ ਚੱਕੋ ਯਾਰ, ਚੱਕੋ। ਹਾਂ, ਇਹ ਗੋਲਡ ਜਿਹੜਾ ਸੈਲਡ ਮਾਸਟਰ ਦਾ ਨਾ ਨਾਮ ਆ, ਐਵੇਂ ਨਹੀਂ ਸੋਨੇ ਵਾਂਗੂ ਚਮਕਦਾ, ਆਹ ਦੇਖ ਲਓ। ਤੇ ਬਾਈ ਜੇ ਸੱਚੀ ਤੁਸੀਂ ਵੀ ਖਾਣਾ ਨਾ ਗੋਲਡ ਵਾਲਾ ਪੀਜ਼ਾ, ਇਹ ਤੁਹਾਨੂੰ ਮਿਲਣਾ ਸਿਰਫ ਕਿੱਥੇ ਭਾਜੀ? ਸੈਲਡ ਮਾਸਟਰ, ਗਾਬਾ ਮਾਲ, ਮਾਡਲ ਟਾਊਨ, ਜਲੰਧਰ। ਇੱਦਾਂ ਹੀ ਆ ਜੀ? ਕਿਆ ਬਾਤ ਹੈ।
ਇੱਕ ਗੱਲ ਹੋਰ ਦੱਸਾਂ, ਅੱਜ ਦੀ ਤਰੀਕ ਪਾ ਦਿਓ ਨਾਲ, ਮਹੀਨੇ ਬਾਅਦ ਰਾਮਾ ਮੰਡੀ 'ਚ ਵੀ ਮਿਲੂਗਾ।
ਹਾਂਜੀ। ਕਿਆ ਬਾਤ ਆ। ਤੇ ਰਾਮਾ ਮੰਡੀ ਵਿੱਚ ਵੀ ਆਪਣੀ ਜਿਹੜੀ ਬ੍ਰਾਂਚ ਸ਼ਾਪ ਓਪਨ ਹੋ ਰਹੀ, ਰੈਸਟੋਰੈਂਟ, ਅੱਗੇ ਕਹਿੰਦਾ ਸਟਾਲ ਸੀ, ਖੁਸ਼ਖਬਰੀ ਜਲਦੀ ਤੁਹਾਨੂੰ ਦੇਵਾਂਗੇ। ਲੋਕੇਸ਼ਨ ਕਿਉਂ ਬਾਜੀ, ਠੀਕ ਹੈ ਨਾ?
ਬਿਲਕੁਲ, ਸਾਰਾ ਕੁਝ ਮੈਂਸ਼ਨ ਕਰ ਦੇਣਾ।
ਬਿਲਕੁਲ Within the 1 month, within the 1 month only ਤੁਹਾਨੂੰ ਨਿਊ ਫਰੈਂਚਾਈਜ਼ੀ ਜਿਹੜੀ ਓਪਨ ਹੋ ਰਹੀ ਆ, ਰੈਸਟੋਰੈਂਟ ਰਾਮਾ ਮੰਡੀ, ਜਲੰਧਰ।
1 month only. ਬਿਲਕੁਲ ਭਾਜੀ, ਸਾਰਾ ਕੁਝ ਮਿਲੇਗਾ ਉੱਥੇ ਵੀ।
ਕਿਆ ਬਾਤ।
ਬਿਲਕੁਲ ਭਾਜੀ।
ਉਹ ਆਹ ਕਿਹੜੀ ਆਫਰ ਲਾਈ ਜਾਂਦੇ, ਲੋਕੀ ਰੋਈ ਪਿੱਟੀ ਜਾਂਦੇ ਤੁਹਾਡੇ ਲਾਗੇ ਜਾ ਕੇ।
ਲੈ ਮੈਂ ਕਿਹਾ ਕੰਪਲੀਮੈਂਟਰੀ ਟਰਾਈ ਕਰਾਉਣੀ ਆ।
ਹੈ ਕੰਪਲੀਮੈਂਟਰੀ ਆ।
ਮੈਂ ਕਿਹਾ ਜ਼ਰੂਰ ਟਰਾਈ ਕਰੋ ਕੰਪਲੀਮੈਂਟਰੀ।
ਇਹ ਗੋਲਡ ਵਾਲੇ ਪੀਜ਼ੇ ਦੇ ਤਾਂ ਲੰਗਰ ਲਾਤੇ ਭਾਜੀ ਉਹਨਾਂ ਨੇ।
ਹਲੋ,
ਕਿਆ ਬਾਤ ਹੈ ਭਾਈ, ਚੈੱਕ ਕਰਕੇ ਜ਼ਰੂਰ ਦੱਸਿਓ, ਰੀਅਲ ਗੋਲਡ ਲੱਗਾ ਹੋਇਆ ਉੱਤੇ। ਠੀਕ ਹੈ ਜੀ। ਮੈਡਮ ਖਾਓ, ਚਮਕ ਚਿਹਰੇ ਤੇ ਹੋਰ ਆ ਜਾਣੀ ਆ। ਓਨਲੀ ਔਨ ਬਿਲਕੁਲ ਵੈਜ ਹੋਇਆ ਜੀ ਤੇ ਸਪੈਸ਼ਲ 24 ਕੈਰਟ ਗੋਲਡ ਲੱਗਾ ਹੋਇਆ ਆ।
ਕੀ ਕਹਿੰਦੇ ਵੈਜ?
ਤੁਹਾਡੇ ਚਿਹਰੇ ਤੇ ਜਿਹੜੀ ਚਮਕ ਹੈ ਥੋੜੀ ਹੋਰ ਵੱਧ ਜਾਣੀ ਆ। ਠੀਕ ਆ, ਖੂਬਸੂਰਤੀ ਦਾ ਰਾਜ ਸਿਰਫ ਸੈਲਡ ਮਾਸਟਰ ਕੋਲ ਆ।
ਮੈਂ ਕਿਹਾ ਆਪਣਾ ਆਲ ਵੈਜ ਆ।
ਤੇ ਖਾ ਕੇ ਮੈਨੂੰ ਨਾ ਰਿਵਿਊ ਜ਼ਰੂਰ ਦਿਓ ਕਿੱਦਾਂ ਦਾ ਆ, ਔਨ ਕੈਮਰਾ ਜੀ, ਮੈਂ ਛੱਡਣਾ ਨਹੀਂ ਤੁਹਾਨੂੰ ਇਦਾਂ। ਭਾਜੀ ਹੁਣੀ ਆਪ ਤਾਰੀਫਾਂ ਕਰੀ ਜਾਂਦੇ, ਅਸੀਂ ਗਾਹਕ ਤੋਂ ਤਾਰੀਫਾਂ ਲੈਣੀਆਂ ਆ ਅੱਜ। ਕਿਉਂ ਭਾਜੀ, ਠੀਕ ਹੈ ਨਾ?
ਬਿਲਕੁਲ ਬਿਲਕੁਲ ਭਾਜੀ, ਸੋਨਾ ਕਿਤਨਾ ਸੋਨਾ।
ਹਾਂ, ਅਸੀਂ ਪੈਸੇ ਲੈ ਕੇ ਵੀਡੀਓ ਨਹੀਂ ਪਾਉਂਦੇ ਭਾਜੀ, ਇਹ ਵੀ ਗੱਲ, ਅਸੀਂ ਪੈਸੇ ਲੈ ਕੇ ਵੀਡੀਓ ਨਹੀਂ ਪਾਉਂਦੇ ਹੈਗੇ, ਤੁਹਾਨੂੰ ਪਹਿਲਾਂ ਦੱਸ ਦਈਏ।
ਬਿਲਕੁਲ, ਪੈਸਾ ਦੇਣਾ ਹੀ ਨਹੀਂ ਆਪਾਂ, ਅੱਜ ਤੱਕ ਵੀਡੀਓ ਪਾਈ ਨਹੀਂ ਪੈਸੇ ਵਾਲੀ।
ਹਾਂ, ਨਾ ਨਾ ਨਾ। ਮੈਮ ਕਿੱਦਾਂ ਜਮੀ ਆ ਰੀਅਲੀ?
ਬਹੁਤ ਯੰਮੀ ਆ, ਬਹੁਤ ਜ਼ਿਆਦਾ ਯੰਮੀ।
ਪੈਸੇ ਤਾਂ ਦਿੱਤੇ ਭਾਜੀ ਉਹਨਾਂ ਤੁਹਾਨੂੰ?
ਫ੍ਰੀ ਦਾ ਦੇਖ ਕੇ ਤਾਂ ਕਹੀ ਜਾਂਦੇ ਜੰਮੀ ਆ, ਫ੍ਰੀ ਦਾ ਦੇਖ ਕੇ ਹੈ ਐਕਚੁਅਲੀ ਵਾਕਈ।
नहीं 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 नहीं, ऐसी कोई बात नहीं, ऐसी कोई पक्का।
ਹਾਂਜੀ, ਵਾਕਈ ਰੀਅਲੀ ਦੇਖੋ ਚਮਕ ਆ ਗਈ ਮੈਡਮ ਦੇ ਵਿੱਚ, ਇਹਦਾ ਤਾਂ ਦੇਖੋ ਕੀ ਬਾਤ ਆ, ਗੋਲਡ ਦੀ ਚਮਕ ਨਾਲੋਂ ਨਾਲ ਰਿਜ਼ਲਟ, ਮੈਂ ਕਿਹਾ ਨਾਲ ਨਾਲ ਰਿਜ਼ਲਟ ਆ ਰਿਹਾ ਆ।
बहुत टेस्टी है। हाँ जी।
ਮੈਮ ਤੁਸੀਂ ਮੋਮੋਸ ਖਾਈ ਜਾਂਦੇ ਆ, 24 ਕੈਰਟ ਗੋਲਡ ਮੋਰੇ ਪਿਆ, 24 ਕੈਰਟ ਗੋਲਡ प्लीज।
मतलब हम इधर से नहीं है, हम उत्तराखंड से हैं।
अच्छा जी, हम भी गए थे उत्तराखंड, हेमकुंड साहब जाते हुए मैम गए हुए हैं, अभी जाने का फिर प्लान है।
अच्छा अच्छा अच्छा, हाँ जी।
आपसे मिले वहां पर?
नहीं।
आप तो यहाँ पर हो यार। मैम चाय नहीं पिलाना, कोई बात नहीं।
बहुत टेस्टी है।
हाँ जी, हाँ जी,
खाने दो।
नहीं खाओ खाओ मैम, ਕੋਈ ਗੱਲ ਨਹੀਂ, ਖਾ ਕੇ ਪੂਰਾ ਟੇਸਟ ਲੈ ਕੇ ਫਿਰ ਦੱਸਿਓ ਕਿੱਦਾਂ ਦਾ ਆਇਆ। ਰੀਅਲੀ
बताओ ना कैसा है?
ਨਹੀਂ, ਰੀਅਲੀ ਕਿੱਦਾਂ ਦਾ ਆਇਆ? ਸਹੀ ਹੈ। ਦੇਖ ਲਓ ਮੈਡਮ ਦੇ ਜਿਹੜਾ ਗਲੇ 'ਚ ਗੋਲਡ ਪਾਇਆ ਉਹਦੀ ਚਮਕ ਹੀ ਵੱਧ ਗਈ ਹੈ ਗੋਲਡ ਖਾਣ ਦੇ ਨਾਲ। ਆਹ ਦੇਖ ਲਓ, ਤੁਹਾਨੂੰ ਫੇਰ ਦਿਖਾ ਰਹੇ ਹਾਂ, ਗੋਲਡ 24 ਕੈਰਟ ਦਾ ਉੱਪਰ ਲੱਗਾ ਹੋਇਆ ਆ। ਤੇ ਇੱਧਰ ਦੂਜੇ ਗਾਹਕਾਂ ਨੂੰ ਖਿਲਾਇਆ ਸੀ ਭਾਜੀ ਹੁਣੀ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ 24 ਕੈਰਟ ਗੋਲਡ ਦਾ ਖਿਲਾਈ ਜਾਂਦੇ ਸੈਲਡ ਮਾਸਟਰ ਵਾਲੇ ਪੀਜ਼ਾ, ਤੇ ਰੀਅਲੀ ਕਿੱਦਾਂ ਦਾ ਆ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਪੀਜ਼ਾ ਖਾ ਕੇ ਮੈਂ ਖੁਸ਼ ਹੋ ਗਿਆ ਜੀ, ਗੋਲਡ ਖਾ ਕੇ ਇਹ ਖੁਸ਼ ਹੋ ਗਏ।
ਓ ਹੋ ਹੋ ਹੋ, ਕੀ ਬਾਤ ਆ। ਲੋ ਜੀ, ਪੀਜ਼ਾ ਖਾ ਕੇ ਭਾਜੀ ਹੁਣੀ ਖੁਸ਼ ਹੋ ਗਏ ਤੇ ਇੱਧਰ ਸਾਡੀ ਭਾਬੀ ਗੋਲਡ ਖਾ ਕੇ ਖੁਸ਼ ਹੋ ਗਈ ਆ।
बहुत ही यम्मी है, बहुत ज्यादा यम्मी है।
Thank you, ਕਿਆ ਬਾਤ ਹੈ ਭਾਜੀ, ਬਹਿ ਜਾ ਬਹਿ ਜਾ ਹੋ ਗਈ ਯਾਰ। ਅੱਜ ਤਾਂ ਨਾ ਜਨਮ ਦਿਨ ਜੋਤੀ ਦਾ ਤੁਸੀਂ ਸਪੈਸ਼ਲ ਬਣਾਤਾ, ਜਾਣੀ ਕਿ ਜ਼ਿੰਦਗੀ ਭਰ ਨਹੀਂ ਭੁੱਲਣਾ।
ਭਾਈ ਉੱਦਾਂ ਨਾ ਕਈ ਲੋਕ ਨਾ ਅਫਵਾਹਾਂ ਫੈਲਾਉਂਦੇ ਆ ਕਿ ਅਸੀਂ ਬਹੁਤ ਵਧੀਆ ਵੇਚਦੇ ਆ ਤੇ ਸਾਨੂੰ ਲੋਕ ਸਪੋਰਟ ਨਹੀਂ ਕਰਦੇ, ਸੇਲ ਨਹੀਂ ਕਰਦੇ।
ਹਾਂਜੀ,
ਇੱਦਾਂ ਦੀ ਕੋਈ ਗੱਲ ਨਹੀਂ ਆ। ਅਗਰ ਤੁਸੀਂ ਨਿਰੰਤਰ ਆਪਣੀ ਕੁਆਲਿਟੀ 'ਤੇ ਟਿਕੇ ਰਹਿੰਦੇ ਆ ਤਾਂ ਤੁਹਾਨੂੰ ਕੁਆਲਿਟੀ ਦਾ ਕਸਟਮਰ ਵੀ ਮਿਲਣਾ ਸ਼ੁਰੂ ਹੋ ਜਾਂਦਾ, ਲੋਕ ਵੀ ਮਿਲਣੇ ਸ਼ੁਰੂ ਹੋ ਜਾਂਦੇ ਆ, ਤੁਹਾਡਾ ਕੰਮ ਵੀ ਚੱਲਦਾ। ਇੱਦਾਂ ਦੀ ਗੱਲ ਨਹੀਂ ਕੰਮ ਨਹੀਂ ਚੱਲਦਾ। ਤੁਸੀਂ ਆਪਣੀ ਕੁਆਲਿਟੀ ਨਾ ਛੱਡੋ, ਤੁਹਾਨੂੰ ਕਸਟਮਰ ਵਧੀਆ ਮਿਲਣੇ ਸ਼ੁਰੂ ਹੋ ਜਾਂਦੇ, ਕੰਮ ਵੀ ਵਧੀਆ ਚੱਲਦਾ, ਕੋਈ ਵੀ ਪਰਸਨ ਹੋਵੇ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਕਹੀ ਭਾਜੀ, ਮਜ਼ਾ ਆ ਗਿਆ ਅੱਜ ਪੀਜ਼ਾ ਖਾ ਕੇ ਗੋਲਡ ਵਾਲਾ। ਹੁਣ ਮੈਂ ਜਾ ਕੇ ਨਾ ਕੱਲ੍ਹ ਨੂੰ ਉੱਠ ਕੇ ਸ਼ੀਸ਼ੇ 'ਚ ਫੇਰ ਚਿਹਰਾ ਦੇਖੂੰਗਾ ਕਿੰਨਾ ਚਮਕਦਾ ਆ। ਠੀਕ ਹੈ, ਮੈਂ ਸਾਰਾ ਧੰਨਵਾਦ ਤੁਹਾਡਾ ਜਿਹਨਾਂ ਨੇ ਪੀਜ਼ਾ ਖਾਧਾ ਔਰ ਰੀਅਲ ਰਿਵਿਊ ਦਿੱਤੇ ਆ, ਕੋਈ ਪੈਸੇ ਦੇ ਕੇ ਆਪਾਂ ਰਿਵਿਊ ਨਹੀਂ ਲਏ ਨਾ। Thank you ma'am, ਤੁਹਾਡਾ ਵੀ ਬਹੁਤ ਬਹੁਤ, ਮੈਮ ਤੁਹਾਡਾ ਵੀ thank you. ਚਮਕ ਆ ਰਹੀ ਤੁਹਾਡੇ ਚਿਹਰੇ ਤੇ ਵਾਕਈ ਰੀਅਲੀ। ਤੇ ਬਾਕੀ ਪੀਜ਼ਾ ਹੁਣ ਆਪਾਂ ਜੀ ਆਪਾਂ ਕਿਸੇ ਨੂੰ ਨਹੀਂ ਦੇਣਾ, ਇਹ ਪੀਜ਼ੇ ਤੇ ਆਪਣਾ ਕਬਜ਼ਾ ਆ ਹੁਣ। ਤੇ ਕਿੰਨੇ ਪੀਸ ਆ? 5 ਪੀਸ ਆ। ਮੇਰੇ ਵੱਲ ਦੇਖਿਓ ਨਾ ਹੁਣ ਕੋਈ, ਮੈਮ ਤੁਸੀਂ ਵੀ ਨੀ ਦੇਖਣਾ, ਆਪਣਾ ਆਪਣਾ ਪੀਜ਼ਾ ਖਾਓ, ਮੈਂ ਪਹਿਲਾਂ ਦੱਸਤਾ ਬਿਲਕੁਲ ਨਹੀਂ। ਠੀਕ ਹੈ ਬਾਈ, ਤੁਸੀਂ ਵੀ ਅੱਖਾਂ ਅੱਖਾਂ ਮੀਟ ਲਓ, ਨਜ਼ਰ ਨਾ ਲਾਈਓ ਬਸ। ਲਓ ਜੀ, ਇਹ ਪੀਜ਼ਾ ਹੁਣ ਆਪਾਂ ਖਾਵਾਂਗੇ।